ਸਾਰੇ ਕਵੀਸ਼ਰ ਸਾਹਿਬਾਨ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦਾ, ਨਮਨ ਕਰਦਾ, ਕਿਉਂਕਿ ਆਪ ਦੀਆਂ ਕਲਮਾਂ ਤੇ ਸ਼ਬਦ ਮਨਾਂ ਦੇ ਵਿੱਚ ਬਹੁਤ ਜੋਸ਼ ਭਰਦੇ ਨੇ। ਪ੍ਰਣਾਮ ਕਰਦਾ ਹੋਇਆ ਆਪਣਾ ਗੀਤ ਕਹਿ ਰਿਹਾ। ਹੋ ਤੇਰੇ ਜਿਹਾ ਨਹੀਂ ਓ ਦਾਤਾ, ਤੇਰੇ ਜਿਹਾ ਨਹੀਂ ਓ ਦਾਨੀ, ਤੇਰੇ ਜਿਹਾ ਨਾ ਮਹਾਨ ਨਾ ਹੀ ਦਿਸੇ ਕੁਰਬਾਨੀ। ਹੋ ਤੂੰ ਤਾਂ ਲੱਖ ਤੇ ਜਿਗਰ ਲਾਲ ਵਾਰ ਦਿੱਤੇ ਚਾਰੇ, ਤੈਥੋਂ ਜਾਵਾਂ ਬਲਿਹਾਰੇ ਮੇਰੇ ਸ਼ਹਿਨਸ਼ਾਹ ਪਿਆਰੇ, ਤੈਥੋਂ ਜਾਵਾਂ ਬਲਿਹਾਰੇ ਮੇਰੇ ਸ਼ਹਿਨਸ਼ਾਹ ਪਿਆਰੇ। ਹੋ ਤੂੰ ਤਾਂ ਬਚਪਨੇ ਵਿੱਚ ਚੌਜ ਕਰੇ ਸੀ ਨਿਆਰੇ, ਹਿੰਦੂ ਧਰਮ ਬਚਾਇਆ ਪਿਤਾ ਵਾਰ ਕੇ ਪਿਆਰੇ। ਹੋ ਜਦੋਂ ਸਵਾ ਸਵਾ ਮਣ ਜੰਜੂ ਜਾਂਦੇ ਸੀ ਉਤਾਰੇ, ਤੈਥੋਂ ਜਾਵਾਂ ਬਲਿਹਾਰੇ ਮੇਰੇ ਸ਼ਹਿਨਸ਼ਾਹ ਪਿਆਰੇ। ਉਹ ਤੂੰ ਤਾਂ ਹੱਕ ਅਤੇ ਸੱਚ ਵਾਲੀ ਲੜਦਾ ਸੀ ਜੰਗ, ਕਿਵੇਂ ਝੁਕੇ ਤੂੰ ਮੁਲਾਣੇ ਰਹਿੰਦੇ ਭਾਲਦੇ ਸੀ ਢੰਗ। ਹੋ ਤੇਰੇ ਤੀਰਾਂ ਅੱਗੇ ਝੁਕੇ ਹਥਿਆਰ ਭਾਰੇ ਭਾਰੇ, ਤੈਥੋਂ ਜਾਵਾਂ ਬਲਿਹਾਰੇ ਮੇਰੇ ਸ਼ਹਿਨਸ਼ਾਹ ਪਿਆਰੇ। ਉਹ ਬਲ ਸ਼ੇਰ ਦਾ ਦਿੱਤਾ ਤੂੰ ਪੌਲ ਖੰਡੇ ਦੀ ਪਲਾ ਕੇ, ਰੰਗ ਰੇਟੇ ਗੁਰੂ ਬੇਟੇ ਕਿਹਾ ਹਿੱਕ ਨਾਲ ਲਾ ਕੇ। ਊਚ ਨੀਚ ਜਾਤ ਪਾਤ ਹੋ ਜਿੱਥੋਂ ਕਰਦੀ ਕਿਨਾਰੇ, ਤੈਥੋਂ ਜਾਵਾਂ ਬਲਿਹਾਰੇ ਮੇਰੇ ਸ਼ਹਿਨਸ਼ਾਹ ਪਿਆਰੇ। ਹੋ ਸਦਾ ਗਊ ਤੇ ਗਰੀਬ ਦੀ ਤੂੰ ਕੀਤੀ ਰਖਵਾਲੀ, ਸਾਰਾ ਵਾਰ ਸਰਬੰਸ ਮੇਰੇ ਦੋ ਜਹਾਂ ਦੇ ਵਾਲੀ। ਹੋ ਸ਼ੇਰਪੁਰੀ ਸਦਾ ਤੇਰੀ ਦਾਤਾ ਆਰਤੀ ਉਤਾਰੇ, ਤੈਥੋਂ ਜਾਵਾਂ ਬਲਿਹਾਰੇ ਮੇਰੇ ਸ਼ਹਿਨਸ਼ਾਹ ਪਿਆਰੇ।